ਮੇਰਾ ਨਾਮ ਅਨਮੋਲ ਸਿੰਘ ਹੈ ਜੀ, ਜੀ ਮੀਡੀਆ ਦਾ ਮੈਂ ਸ੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਹਾਂ ਜੀ।
ਅੱਜ ਜਿਹੜਾ ਇੱਥੇ ਵਿਵਾਦ ਹੋਇਆ ਟੋਲ ਪਲਾਜ਼ੇ ਤੇ, ਤੁਹਾਡੇ ਨਾਲ ਵੀ ਧੱਕਾ ਮੁੱਕੀ ਹੋਈ ਹੈਗੀ ਹੈ, ਕੀ ਮਾਮਲਾ ਕੀ ਸੀਗਾ ਔਰ ਕੀ ਗੱਲ ਕੀ ਹੋਈ ਸੀਗੀ?
ਇੱਥੇ ਧਰਨਾ ਲੱਗਿਆ ਹੋਇਆ ਸੀ, ਕਿਸਾਨ ਜਥੇਬੰਦੀ ਸਿੱਧੂਪੁਰ ਦੇ ਵੱਲੋਂ ਧਰਨਾ ਲਾਇਆ ਸੀ। ਵੜਿੰਗ ਪਿੰਡ ਵੀ ਇੱਕ ਪਾਸੇ ਇਕੱਠਾ ਹੋਇਆ ਸੀਗਾ। ਵੜਿੰਗ ਪਿੰਡ ਦੀ ਮੰਗ ਸੀ ਵੀ ਇਹ ਧਰਨਾ ਨਾ ਲਾਇਆ ਜਾਵੇ, ਕਿਉਂਕਿ ਇੱਥੇ ਟੋਲ ਪਲਾਜ਼ਾ ਤੇ ਜਿਹੜਾ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਗਿਆ, ਉਹ ਟੋਲ ਪਲਾਜ਼ੇ ਤੇ ਜਿਹੜੇ ਨੌਜਵਾਨ ਉਹ ਬੇਰੁਜ਼ਗਾਰ ਹੋਣਗੇ। ਇੱਕ ਟੋਲ ਪਲਾਜ਼ੇ ਦੀ ਜਿਹੜੀਆਂ ਕੋਈ ਮੰਗਾਂ ਸੀਗੀਆਂ, ਉਹ 1.5 ਸਾਲ ਤੱਕ ਦਾ ਜਿਹੜਾ ਸਮਾਂ ਡੀਸੀ ਸਾਹਿਬ ਦੇ ਵੱਲੋਂ ਦਿੱਤਾ ਸੀਗਾ। ਉਹਦੇ ਵਿੱਚ ਕੀ ਹੋਇਆ, ਮੈਂ ਕਵਰੇਜ ਕਰ ਰਿਹਾ ਸੀਗਾ ਤਾਂ ਕਿਸਾਨ ਜਥੇਬੰਦੀਆਂ ਵੀ ਸੀਗੀਆਂ ਉੱਥੇ ਤੇ ਪੁਲਿਸ ਮੁਲਾਜ਼ਮ ਵੀ ਸੀਗੇ। ਉਹਨਾਂ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ, ਉਹਨਾਂ ਦੇ ਵੱਲੋਂ ਮੇਰੇ ਜਿਹੜੀ ਕੁੱਟਮਾਰ ਕੀਤੀ ਗਈ, ਮੇਰੇ ਉਹਨਾਂ ਨੇ ਥੱਪੜ ਵੀ ਮਾਰੇ, ਗਲਮਾ ਵੀ ਫੜਿਆ ਮੇਰਾ ਤੇ ਕੈਮਰਾ ਖੋਹਿਆ ਗਿਆ ਮੇਰਾ ਉੱਥੇ। ਉੱਥੇ ਪਿੰਡ ਵਾਸੀਆਂ ਨੇ ਜਦੋਂ ਪੁਲਿਸ ਮੁਲਾਜ਼ਮ ਨੂੰ ਇਹ ਕਰਨ ਤੋਂ ਰੋਕਿਆ ਤਾਂ ਪੁਲਿਸ ਮੁਲਾਜ਼ਮ ਉਹਨਾਂ ਦੇ ਵੀ ਗਲ ਪਏ ਆ। ਉੱਥੇ ਕਾਫੀ ਹੱਥੋਂ ਪਾਈ ਹੋਏ ਆ। ਉਹਨਾਂ ਦੇ ਵੱਲੋਂ ਜਿਹੜਾ ਇਹ ਕਿਹਾ ਗਿਆ ਕਿ ਅਸੀਂ ਵੇਖਾਂਗੇ ਤੈਨੂੰ, ਪੁਲਿਸ ਮੁਲਾਜ਼ਮ ਨੇ ਵੀ ਇਹ ਗੱਲ ਕਹੀ ਆ। ਤਾਂ ਉਸ ਤੋਂ ਬਾਅਦ ਅਸੀਂ ਸਾਰੇ ਪੱਤਰਕਾਰ ਇਕੱਠੇ ਹੋਏ ਸੀ ਮੁਕਤਸਰ ਦੇ, ਉਹਨਾਂ ਦੇ ਵੱਲੋਂ ਜਿਹੜਾ ਡੀਐਸਪੀ ਸਾਹਿਬ ਦੇ ਧਿਆਨ 'ਚ ਮਾਮਲਾ ਲਿਆਂਦਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਜਲਦੀ ਜਿਹੜੀ ਇੱਥੇ ਕਾਰਵਾਈ ਕਰਾਂਗੇ।
ਜਿਹੜਾ ਡੰਡਾ ਮਾਰਿਆ ਗਿਆ ਹੈਗਾ, ਪੁਲਿਸ ਦੇ ਵੱਲੋਂ ਮਾਰਿਆ ਗਿਆ?
ਬਿਲਕੁਲ ਜੀ, ਪੁਲਿਸ ਮੁਲਾਜ਼ਮ ਸੀਗਾ, ਸਰਜੋਬਨ ਸਿੰਘ ਸੀਗਾ, ਬਰੀ ਵਾਲੇ ਪੁਲਿਸ ਮੁਲਾਜ਼ਮ ਹੈ ਜੀ। ਉਹਦੇ ਵੱਲੋਂ ਜਿਹੜਾ ਇਹ ਡੰਡਾ ਮਾਰਿਆ ਗਿਆ, ਉਹਦੇ ਵੱਲੋਂ ਹੀ ਮੇਰਾ ਗਲਮਾ ਫੜਿਆ ਗਿਆ, ਧੱਕੇ ਮਾਰੇ ਗਏ ਜੀ।
ਇਹ ਕਿਵੇਂ ਦੇਖਦੇ ਹੋ ਕਿ ਪੱਤਰਕਾਰ ਦਾ ਇੱਕ ਕੰਮ ਹੁੰਦਾ, ਹਰ ਵਕਤ ਹਰੇਕ ਜਿੱਥੇ ਵੀ ਕੋਈ ਗੱਲ ਹੁੰਦੀ ਹੈ ਪੱਤਰਕਾਰ ਪਹੁੰਚਦਾ। ਅਕਸਰ ਹੀ ਜਿਹੜੀ ਪੁਲਿਸ ਹੁੰਦੀ ਹੈ ਪੱਤਰਕਾਰਾਂ ਨੂੰ ਸਭ ਜਾਣਦੇ ਹੁੰਦੇ ਹੈਗੇ ਆ, ਤੇ ਕੀ ਕਾਰਨ ਕੀ ਲੱਗਦਾ ਹੈਗਾ ਕਿਉਂ ਇਹਨਾਂ ਦੇ ਵੱਲੋਂ ਜਦੋਂ ਜਾਣ ਪਛਾਣ ਹੁੰਦੀ ਹੈ ਕਿਉਂ ਮਾਰਿਆ ਕਿਉਂ ਗਿਆ ਹੈਗਾ?
ਬਿਲਕੁਲ, ਇਹ ਦੇਖੋ ਕਾਫੀ ਲੰਮੇ ਸਮੇਂ ਤੋਂ ਕੋਈ ਇਹ ਨਹੀਂ ਗੱਲ ਵੀ ਸੋਚ ਪਤਾ ਨਹੀਂ ਸੀ ਉਹਨਾਂ ਨੂੰ, ਪੁਲਿਸ ਮੁਲਾਜ਼ਮ ਸਾਰੇ ਹੀ ਜਾਣਦੇ ਆ, ਬਰੀ ਵਾਲੇ ਦੇ ਵੀ ਹੋਣ ਜਾਂ ਮੁਕਤਸਰ ਦੇ ਹੋਣ। ਤਾਂ ਉਹਨਾਂ ਦੇ ਵੱਲੋਂ ਜਦੋਂ ਇੱਥੇ ਕਿਸਾਨ ਜਿਹੜੇ ਕਹਿੰਦੇ ਹੱਥੋਂ ਪਾਈ ਹੋਣੀ ਸ਼ੁਰੂ ਹੋ ਗਈ ਤਾਂ ਉੱਥੇ ਮੈਂ ਕਵਰੇਜ ਕਰ ਰਿਹਾ ਸੀ, ਉਹਨਾਂ ਦੇ ਵੱਲੋਂ ਬਿਨਾਂ ਵਜ੍ਹਾ ਕੇ ਮੈਨੂੰ ਕਹਿੰਦੇ ਵੀਡੀਓਗ੍ਰਾਫੀ ਜਿਹੜੀ ਨਾ ਕਰ। ਮੈਂ ਕਿਹਾ ਵੀ ਵੀਡੀਓਗ੍ਰਾਫੀ ਕਿਉਂ ਨਾ ਕਰ, ਵੀ ਕਾਰਨ ਦੱਸੋ। ਉਹ ਕਹਿੰਦੇ ਵੀ ਤੂੰ ਵੀਡੀਓਗ੍ਰਾਫੀ ਬੰਦ ਕਰ। ਮੈਂ ਜਦੋਂ ਫੋਨ ਨਾ ਬੰਦ ਕੀਤਾ ਤਾਂ ਉਹਨਾਂ ਨੇ ਮੇਰਾ ਫੋਨ ਖੋਹ ਲਿਆ। ਉਸ ਤੋਂ ਬਾਅਦ ਕੀ ਹੋਇਆ, ਮੇਰੇ ਨਾਲ ਉਹਨਾਂ ਨੇ ਤੇ ਬਦਸਲੂਕੀ ਕੀਤੀ, ਧੱਕੇ ਮੁੱਕੀ ਜਿਹੜੀ ਕੀਤੀ ਹੈ, ਮੇਰੇ ਡੰਡਾ ਮਾਰਿਆ, ਮੇਰਾ ਗਲਮਾ ਵੀ ਫੜਿਆ ਗਿਆ। ਠੀਕ ਹੈ, ਦੇਖੋ ਇਹ ਲੋਕਤੰਤਰ ਦਾ ਜਿਹੜਾ ਚੌਥਾ ਥੰਮ੍ਹ ਹੁੰਦਾ ਮੀਡੀਆ, ਉਹਦੇ ਤੇ ਹਮਲਾ ਲਗਾਤਾਰ ਹੋ ਰਿਹਾ। ਪੂਰੇ ਪੰਜਾਬ ਦੇ ਵਿੱਚ ਹੀ ਦੇਖਿਆ ਜਾਂਦਾ ਕਿ ਲਗਾਤਾਰ ਜਿਹੜੀਆਂ ਅਜਿਹੀਆਂ ਘਟਨਾਵਾਂ ਹੁੰਦੀਆਂ, ਪਰ ਕਿਤੇ ਨਾ ਕਿਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਦੇ ਵੱਲ ਧਿਆਨ ਦੇਣਾ ਚਾਹੀਦਾ, ਅਜਿਹਾ ਨਾ ਹੋਵੇ।
ਕੋਈ ਭਰੋਸਾ ਦਿੱਤਾ ਗਿਆ ਡੀਐਸਪੀ ਸਾਹਿਬ ਵੱਲੋਂ?
ਡੀਐਸਪੀ ਸਾਹਿਬ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਉਹ ਜਿਹੜੀ ਉਹ ਕਾਰਵਾਈ ਹੈ ਜਿਹੜੀ ਉਹ ਸ਼ਾਮ ਤੱਕ ਅੱਜ ਕਰ ਦੇਣਗੇ।